ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਸ਼ਾਲੋਮ। ਸਭ ਠੀਕ ਹੋ? ਜਦੋਂ ਅਸੀਂ ਪ੍ਰਭੂ ਦੀ ਹਜ਼ੂਰੀ ਚ ਆਉਂਦੇ ਹਾਂ, ਆਨੰਦ ਮਿਲਦਾ ਹੈ, ਆਸ਼ੀਸ਼ ਮਿਲਦੀ ਆ, ਤਰੱਕੀ ਮਿਲਦੀ ਆ। ਮੈਂ ਦੱਸਿਆ, ਕਦੇ ਤੁਸੀਂ ਗੌਰ ਕੀਤਾ, ਯੀਸ਼ੂ ਕੋਲ ਜਦ ਵੀ ਕੋਈ ਆਉਂਦਾ ਸੀ, ਕਿਸੇ ਵੀ ਬਿਮਾਰੀ ਦੇ ਨਾਲ ਆਏ, ਕੀ ਕੀਤਾ? ਬੋਲੋ, ਉਸ ਨੂੰ ਚੰਗਾਈ ਦਿੱਤੀ। ਹਾਂ, ਚੰਗਾਈ ਦਿੱਤੀ। ਯਾਨੀ ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਚ ਆਉਂਦੇ ਹਾਂ, ਕੀ ਹੁੰਦਾ ਹੈ? ਚੰਗਾਈ ਮਿਲਦੀ ਆ। ਲੂਕਾ ਉਹਦਾ 13ਵੇਂ ਅਧਿਆਇ 'ਚ ਅਸੀਂ ਦੇਖਦੇ ਹਾਂ, ਕੀ ਦੇਖਦੇ ਹਾਂ? ਯੀਸ਼ੂ ਦੇ ਕੋਲ ਇੱਕ ਔਰਤ ਆਈ। ਆਓ ਵੇਖਾਂਗੇ ਲੂਕਾ 13 10ਵਾਂ ਵਚਨ। ਸਬਤ ਦੇ ਦਿਨ ਉਹ ਆਰਾਧਨਾ ਘਰ ਦੇ ਵਿੱਚ ਉਪਦੇਸ਼ ਦੇ ਰਿਹਾ ਸੀ। ਉੱਥੇ ਇੱਕ ਔਰਤ ਸੀ ਜਿਸ ਨੂੰ 18 ਸਾਲ ਤੋਂ ਕਮਜ਼ੋਰ ਕਰਨ ਵਾਲੀ ਦੁਸ਼ਟ ਆਤਮਾ ਚਿੰਬੜੀ ਸੀ ਅਤੇ ਉਹ ਕੁਬੜੀ ਹੋ ਗਈ ਸੀ, ਕਿਸੇ ਵੀ ਤਰੀਕੇ ਦੇ ਨਾਲ ਸਿੱਧੀ ਨਹੀਂ ਹੋ ਸਕਦੀ ਸੀ। ਯੀਸ਼ੂ ਨੇ ਉਸ ਨੂੰ ਵੇਖ ਕੇ ਬੁਲਾਇਆ ਤੇ ਕਿਹਾ, ਯੀਸ਼ੂ ਨੇ ਕਿਹਾ, ਹੇ ਨਾਰੀ, ਮੇਰੇ ਕੋਲ ਆ, ਕਹਿ ਕੇ ਬੁਲਾਇਆ। ਭੈਣੋ ਤੇ ਭਰਾਵੋ, ਸੁਣ ਲਿਆ? ਯੀਸ਼ੂ ਦੇ ਕੋਲ ਆਉਣ ਤੇ, ਉਹਦੀ ਹਜ਼ੂਰੀ 'ਚ ਆਉਣ ਤੇ, ਪ੍ਰਭੂ ਦੀ ਹਜ਼ੂਰੀ 'ਚ ਆਉਣ ਤੇ, ਆਰਾਧਨਾ ਕਰਨ ਤੇ ਆਸ਼ੀਸ਼ ਮਿਲਦੀ ਆ, ਆਨੰਦ ਮਿਲਦਾ ਹੈ, ਤਰੱਕੀ ਮਿਲਦੀ ਆ। ਚੌਥਾ ਕੀ ਆ? ਚੰਗਾਈ ਮਿਲਦੀ ਆ। ਕੀ? ਚੰਗਾਈ ਮਿਲਦੀ ਆ। 18 ਸਾਲਾਂ ਤੋਂ ਉਹ ਖੜੀ ਨਹੀਂ ਹੋ ਸਕਦੀ ਸੀ, ਉਹ ਕੁਬੜੀ ਹੋ ਚੁੱਕੀ ਸੀ, ਦੁਸ਼ਟ ਆਤਮਾ ਨਾਲ ਜਕੜੀ ਹੋਈ ਔਰਤ ਸੀ ਅਤੇ ਉਹ ਔਰਤ ਬੜੀ ਪਰੇਸ਼ਾਨ ਸੀ, ਸਹੀ ਤਰੀਕੇ ਨਾਲ ਚੱਲ ਵੀ ਨਹੀਂ ਪਾ ਰਹੀ ਸੀ। ਅੱਜ ਕੋਈ ਹੈ, ਮੈਂ ਖੜੇ ਨਹੀਂ ਹੋ ਪਾ ਰਿਹਾ ਹਾਂ, ਮੈਂ ਠੀਕ ਨਹੀਂ ਹੋ ਪਾ ਰਿਹਾ ਹਾਂ, ਮੈਂ ਰੋਟੀ ਨਹੀਂ ਖਾ ਸਕਦਾ ਹਾਂ, ਨਾ ਮੈਂ ਬਾਥਰੂਮ ਜਾ ਸਕਦਾ ਹਾਂ। ਐਸਾ ਕੋਈ ਹੈ ਤਾਂ ਫਿਰ ਸੁਣੋ, ਜੇ ਮੇਰੇ ਪ੍ਰਭੂ ਦੇ ਕੋਲ ਆਉਂਗੇ, ਮੇਰਾ ਪ੍ਰਭੂ ਜ਼ਰੂਰ ਚੰਗਾ ਕਰੇਗਾ, ਚੰਗੀ ਸਿਹਤ ਦੇਵੇਗਾ, ਇਹਦੇ 'ਚ ਕੋਈ ਸ਼ੱਕ ਨਹੀਂ ਆ। 18 ਸਾਲਾਂ ਤੋਂ ਜੋ ਖੜੀ ਨਹੀਂ ਹੋ ਸਕਦੀ, ਜੋ ਝੁਕ ਨਹੀਂ ਸਕਦੀ ਸੀ, ਐਸੀ ਔਰਤ ਆਰਾਧਨਾ ਘਰ 'ਚ ਆਈ। ਉਹਦੀ ਜ਼ਰੂਰਤ ਨੂੰ ਕਿਹਨੇ ਵੇਖਿਆ? ਯੀਸ਼ੂ ਨੇ ਵੇਖਿਆ। 18 ਸਾਲਾਂ ਤੋਂ ਕਮਜ਼ੋਰ ਕਰਨ ਵਾਲੀ ਦੁਸ਼ਟ ਆਤਮਾ ਦੇ ਕਾਰਨ ਕਮਜ਼ੋਰ ਹੋ ਚੁੱਕੀ ਇਹ ਔਰਤ, ਇਹ ਔਰਤ ਬੁਰੇ ਹਾਲਾਤਾਂ ਵਿੱਚ ਆ, ਮਾੜੀ ਪਰਿਸਥਿਤੀ ਆ। ਇਹ ਕਿਹਨੇ ਵੇਖਿਆ? ਯੀਸ਼ੂ ਨੇ ਵੇਖਿਆ। ਭਰਾਵੋ ਅਤੇ ਭੈਣੋ, ਤੁਸੀਂ ਸੋਚ ਰਹੇ ਹੋ ਤੁਹਾਡੀ ਬਿਮਾਰੀ ਨੂੰ, ਪਰੇਸ਼ਾਨੀ ਨੂੰ, ਦੁੱਖ ਨੂੰ, ਤਕਲੀਫ ਨੂੰ ਕੋਈ ਵੇਖ ਨਹੀਂ ਰਿਹਾ ਹੈ। ਜੇ ਤੁਸੀਂ ਭੁੱਖ ਨਾਲ ਤੜਫ ਰਹੇ ਹੋ ਤੇ ਪਰਿਵਾਰ ਨਾਸ਼ ਹੋ ਰਿਹਾ ਹੈ, ਕੋਈ ਦੇਖੇ ਜਾਂ ਨਾ ਦੇਖੇ, ਮੇਰਾ ਪ੍ਰਭੂ ਯੀਸ਼ੂ ਵੇਖ ਰਿਹਾ ਹੈ। ਮੇਰਾ ਪ੍ਰਭੂ ਜ਼ਰੂਰ ਤੁਹਾਡੀਆਂ ਸਮੱਸਿਆਵਾਂ ਦੇ ਵਿੱਚ ਹਾਜ਼ਰ ਹੋਵੇਗਾ, ਤੁਹਾਡੇ ਜੀਵਨ ਦੇ ਦੁੱਖਾਂ ਨੂੰ ਦੂਰ ਕਰੇਗਾ, ਤੁਹਾਡੇ ਪਰਿਵਾਰ ਦੀਆਂ ਸਮੱਸਿਆ ਜੋ ਕਿ ਵੱਧ ਰਹੀਆਂ ਹੈ ਉਹਨਾਂ ਨੂੰ ਖਤਮ ਕਰਨ ਦੇ ਲਈ ਮੇਰਾ ਪਰਮੇਸ਼ਵਰ ਜ਼ਰੂਰ ਆਵੇਗਾ। ਇਸ ਤਰ੍ਹਾਂ ਵੇਖ ਰਹੇ, ਇਸ ਲਈ ਕਹਿ ਰਿਹਾ ਹੈ, ਤੁਹਾਨੂੰ ਵੇਖ ਕੇ ਕਹਿ ਰਿਹਾ, ਸੁਣੋ, ਮੇਰੇ ਕੋਲ ਆਓ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਮੈਂ ਕਰਾਂਗਾ। ਆਓ ਤਾਂ ਚੰਗਾ ਹੈ। ਹੇ ਨਾਰੀ, ਬੁਲਾਉਣ ਤੇ ਜੇ ਉਹ ਸੋਚਦੀ ਮੈਂ ਕਿਉਂ ਆਵਾਂ, ਕੀ ਕਿਹਾ? ਨਹੀਂ ਪਿਆਰਿਓ, ਜਦ ਉਹ ਕਿਸੇ ਤਰੀਕੇ ਨਾਲ ਚੱਲ ਨਹੀਂ ਸਕਦੀ ਸੀ ਅਤੇ ਯੀਸ਼ੂ ਦੇ ਕੋਲ ਆ ਕੇ ਜਦ ਉਹ ਆਈ, ਯੀਸ਼ੂ ਨੇ ਉਹਦੇ ਤੇ ਹੱਥ ਰੱਖੇ। ਹੱਥ ਰੱਖੇ ਕਿ ਨਹੀਂ ਰੱਖੇ? ਕੀ ਲਿਖਿਆ? ਯੀਸ਼ੂ ਨੇ ਉਸ ਨੂੰ ਵੇਖ ਕੇ ਬੁਲਾਇਆ, ਹੇ ਔਰਤ, ਤੂੰ ਆਪਣੀ ਕਮਜ਼ੋਰੀ ਤੋਂ ਛੁੱਟ ਗਈ। ਤਦ ਉਸਨੇ ਉਹਦੇ ਤੇ ਹੱਥ ਰੱਖੇ ਅਤੇ ਉਹ ਉਸੇ ਸਮੇਂ ਸਿੱਧੀ ਹੋ ਕੇ ਮਹਿਮਾ ਕਰਨ ਲੱਗੀ। ਪਰਮੇਸ਼ਵਰ ਦੀ ਹਜ਼ੂਰੀ ਚ ਆਉਣ ਤੇ ਸੁਣੋ ਭਰਾ ਅਤੇ ਭੈਣ, ਚੰਗਾਈ ਮਿਲੇਗੀ। ਕਈ ਲੋਕ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਹੋ ਕੇ ਬਿਮਾਰੀ ਮੁੱਲ ਲੈ ਲੈਂਦੇ ਆ। ਕਈ ਲੋਕ ਪ੍ਰਭੂ ਦੀ ਹਜ਼ੂਰੀ ਤੋਂ ਦੂਰ ਹੋ ਕੇ ਜੀਵਨ ਦੀ ਖੁਸ਼ੀ ਗਵਾ ਲੈਂਦੇ ਆ। ਕਈ ਲੋਕ ਪ੍ਰਭੂ ਦੀ ਹਜ਼ੂਰੀ ਤੋਂ ਦੂਰ ਹੋ ਕੇ ਤਰੱਕੀ ਨੂੰ ਗਵਾ ਰਹੇ ਆ। ਕਈ ਲੋਕ ਪ੍ਰਭੂ ਦੀ ਹਜ਼ੂਰੀ ਤੋਂ ਦੂਰ ਹੋ ਕੇ ਆਸ਼ੀਸ਼ਾਂ ਨੂੰ ਗਵਾ ਰਹੇ ਆ, ਬਰਬਾਦ ਕਰ ਰਹੇ ਆ। ਭੈਣੋ ਤੇ ਭਰਾਵੋ ਸੁਣੋ, ਜੇ ਪ੍ਰਭੂ ਦੀ ਸੰਤਾਨ ਹੋ ਤਾਂ ਪ੍ਰਭੂ ਦੀ ਆਰਾਧਨਾ ਕਰਨ ਦੇ ਲਈ ਤੁਸੀਂ ਕਲੀਸਿਆ ਦੇ ਵਿੱਚ ਜਾਓ। ਜੇ ਪ੍ਰਭੂ ਦੀ ਹਜ਼ੂਰੀ 'ਚ ਉਹਦੀ ਆਰਾਧਨਾ ਕਰਨ ਆਓਗੇ ਤਾਂ ਸਭ ਤੋਂ ਪਹਿਲਾਂ ਪ੍ਰਭੂ ਤੁਹਾਨੂੰ ਕੀ ਦੇਣਗੇ ਜਾਣਦੇ ਹੋ? ਆਸ਼ੀਸ਼। ਦੂਜਾ ਜੋ ਪਰਮੇਸ਼ਵਰ ਤੁਹਾਨੂੰ ਦੇਣਗੇ ਜਾਣਦੇ ਹੋ ਕੀ ਆ? ਆਨੰਦ। ਤੀਸਰਾ ਜੋ ਪਰਮੇਸ਼ਵਰ ਤੁਹਾਨੂੰ ਦੇਣਗੇ, ਤਰੱਕੀ। ਚੌਥਾ ਜੋ ਪਰਮੇਸ਼ਵਰ ਤੁਹਾਨੂੰ ਦੇਣਗੇ ਜਾਣਦੇ ਹੋ ਕੀ? ਬੋਲੋ, ਚੰਗੀ ਸਿਹਤ। ਜਿਹਨੇ ਯੀਸ਼ੂ ਦੇ ਕੱਪੜੇ ਦੇ ਪੱਲੇ ਨੂੰ ਛੂਹ ਲਿਆ, ਉਹ ਔਰਤ ਜਦ ਚੰਗੀ ਹੋ ਗਈ ਤਾਂ, ਹੇ ਔਰਤ, ਤੇਰੇ ਵਿਸ਼ਵਾਸ ਨੇ ਚੰਗਾ ਕੀਤਾ। ਚੰਗਾ ਕੀਤਾ ਹੈ ਕਿਹਾ, ਨਾ ਕਿ ਇਹ ਕੀ ਮੇਰੇ ਚ ਪਾਵਰ ਆ। ਅੱਜ ਦੇ ਕੁਝ ਮਹਾਨ ਸੇਵਕ ਆਪਣਾ ਨਾਮ ਉੱਚਾ ਕਰਨਾ ਚਾਹੁੰਦੇ ਆ।
ਮੇਰੇ ਪ੍ਰਭੂ ਨੇ ਆਪਣੀ ਸੇਵਾ ਦੇ ਵਿੱਚ ਕਈ ਅਦਭੁਤ ਕੰਮ ਕੀਤੇ। ਕਈ ਅਦਭੁਤ ਕੰਮ ਕਰਨ ਤੇ ਵੀ ਕੀ ਕਿਹਾ ਜਾਣਦੇ ਹੋ? ਹੇ ਔਰਤ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ। ਸੁਣੋ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ। ਯਾਨੀ ਅਰਥ ਕੀ ਆ? ਸਤੀਸ਼ ਕੁਮਾਰ ਦੇ ਹੱਥ ਵਿੱਚ ਕੁਝ ਵੀ ਨਹੀਂ ਆ। ਸਤੀਸ਼ ਕੁਮਾਰ ਨੇ ਪ੍ਰਾਰਥਨਾ ਕੀਤੀ ਇਸ ਤੋਂ ਵੀ ਵੱਧ ਕੇ। ਪਰਮੇਸ਼ਵਰ ਦੇ ਪ੍ਰਤੀ ਤੁਹਾਡਾ ਵਿਸ਼ਵਾਸ ਹੈ, ਉਹ ਵਿਸ਼ਵਾਸ ਹੀ ਤੁਹਾਨੂੰ ਚੰਗਾ ਕਰਦਾ ਹੈ। ਸਮਝ ਗਏ ਹੋ? ਪਰਮੇਸ਼ਵਰ ਦੀ ਹਜ਼ੂਰੀ 'ਚ ਆਰਾਧਨਾ ਕਰਨ ਆਉਣ ਤੇ ਸਭ ਤੋਂ ਪਹਿਲਾਂ ਅਸੀਂ ਕੀ ਪਾਉਂਦੇ ਹਾਂ? ਆਸ਼ੀਸ਼। ਦੂਸਰਾ ਅਸੀਂ ਕੀ ਪਾਉਂਦੇ ਹਾਂ? ਆਨੰਦ। ਅਤੇ ਤੀਸਰਾ ਕੀ ਪਾਉਂਦੇ ਹਾਂ? ਤਰੱਕੀ। ਚੌਥਾ ਅਸੀਂ ਕੀ ਪਾਉਂਦੇ ਹਾਂ? ਚੰਗਾਈ। ਅੱਜ ਤੁਸੀਂ ਚੰਗਾਈ ਪਾਉਣਾ ਚਾਹੁੰਦੇ ਹੋ? ਜੇ ਤੁਸੀਂ ਵਿਸ਼ਵਾਸ ਕਰੋਗੇ ਤਾਂ ਚੰਗਾਈ ਵੇਖੋਗੇ। ਕੀ ਤੁਸੀਂ ਆਪਣੀ ਨੌਕਰੀ ਜਾਂ ਕਾਰੋਬਾਰ ਦੇ ਵਿੱਚ ਤਰੱਕੀ ਪਾਉਣਾ ਚਾਹੁੰਦੇ ਹੋ? ਤਰੱਕੀ ਪਾਉਣਾ ਚਾਹੁੰਦੇ ਹੋ ਸੇਵਾ ਦੇ ਵਿੱਚ? ਕੀ ਤਰੱਕੀ ਚਾਹੁੰਦੇ ਹੋ ਪਰਿਵਾਰ ਦੇ ਵਿੱਚ? ਕੀ ਉੱਨਤੀ ਚਾਹੁੰਦੇ ਹੋ? ਕਿਸ ਵਿਸ਼ੇ ਦੇ ਵਿੱਚ ਤੁਸੀਂ ਤਰੱਕੀ ਚਾਹੁੰਦੇ ਹੋ? ਮੇਰੇ ਪ੍ਰਭੂ ਦੀ ਹਜ਼ੂਰੀ 'ਚ ਕਲੀਸਿਆ ਦੇ ਰੂਪ 'ਚ, ਸਮਾਜ ਦੇ ਰੂਪ 'ਚ ਅਸੀਂ ਸਾਰੇ ਜੁੜਦੇ ਹਾਂ। ਪ੍ਰਭੂ ਦੀ ਆਰਾਧਨਾ ਕਰਨ ਤੇ ਕੀ ਹੋਏਗਾ? ਤਰੱਕੀ ਪ੍ਰਭੂ ਦੇਵੇਗਾ। ਫਿਰ ਤੋਂ ਕਹਿ ਰਿਹਾ ਹਾਂ, ਮੰਨ ਲਓ ਤੁਹਾਡਾ ਹੱਥ ਕੱਟਿਆ ਗਿਆ ਅਤੇ ਅਲੱਗ ਹੋ ਗਿਆ, ਥੋੜੀ ਦੇਰ ਤੋਂ ਬਾਅਦ ਕੀ ਹੋਏਗਾ? ਕਾਲਾ ਹੋ ਜਾਏਗਾ, ਰੰਗ ਬਦਲ ਜਾਏਗਾ, ਸੁੱਕ ਜਾਏਗਾ, ਸੜ ਜਾਏਗਾ, ਬਦਬੂ ਮਾਰੇਗਾ। ਉਹੀ ਜੇ ਸਰੀਰ ਦੇ ਨਾਲ ਜੁੜਿਆ ਰਹੇਗਾ ਤਾਂ ਬੋਲੋ, ਛੋਟੇ ਬੱਚੇ ਨੂੰ ਵੇਖੋ, ਇਸ ਤਰ੍ਹਾਂ ਹੀ ਰਹਿੰਦਾ ਹੈ। ਅਤੇ ਜਦੋਂ ਮਾਂ ਦੁੱਧ ਪਿਲਾ ਦਿੰਦੀ ਆ, ਉਸ ਤੋਂ ਬਾਅਦ ਜਦੋਂ ਉਹਨੂੰ ਭੋਜਨ ਖਵਾਉਂਦੀ ਆ, ਤਾਂ ਉਹ ਛੋਟੇ-ਛੋਟੇ ਹੱਥ ਹੀ ਕੀ ਕਰਦੇ ਆ ਦੱਸੋ? ਹੌਲੀ-ਹੌਲੀ ਵੱਧਦੇ ਜਾਂਦੇ ਆ। ਜੋ ਇੰਨਾ ਸੀ ਤਾਂ ਫਿਰ ਕੀ ਹੋ ਗਿਆ? ਇੰਨਾ ਹੋ ਗਿਆ, ਐਡਾ ਵੱਡਾ ਹੋ ਗਿਆ, 5 ਫੁੱਟ ਦਾ, 6 ਫੁੱਟ ਦਾ ਫਿਰ ਹੋ ਜਾਂਦਾ ਹੈ। ਸਮਝ ਗਏ ਹੋ? ਉਹੀ ਜੇ ਉਸ ਹੱਥ ਨੂੰ ਅਲੱਗ ਕਰ ਦੇਣ ਤੇ ਕੀ ਹੋਵੇਗਾ? ਦੱਸਿਆ ਨਾ, ਸੁੱਕ ਜਾਏਗਾ, ਸੜ ਜਾਏਗਾ, ਬਦਬੂ ਮਾਰੇਗਾ। ਭੈਣੋ ਤੇ ਭਰਾਵੋ, ਕਲੀਸਿਆ 'ਚ ਜੋ ਵੀ ਲੋਕ ਆ, ਉਹ ਅਲੱਗ ਹੋਣ ਦੀ ਕੋਸ਼ਿਸ਼ ਨਾ ਕਰੇ। ਜਾਣਦੇ ਹੋ ਕਿਉਂ? ਜੇ ਤੁਸੀਂ ਅਲੱਗ ਹੋ ਕੇ ਰਹਿਣ ਦੀ ਕੋਸ਼ਿਸ਼ ਕਰੋਗੇ ਤਾਂ ਤਰੱਕੀ ਨੂੰ ਗਵਾ ਦਓਗੇ, ਆਸ਼ੀਸ਼ ਗਵਾ ਦਓਗੇ, ਆਨੰਦ ਗਵਾ ਦਓਗੇ, ਚੰਗਾਈ ਗਵਾ ਲਓਗੇ, ਆਤਮਾ ਦੇ ਉੱਧਾਰ ਨੂੰ ਗਵਾ ਲਓਗੇ। ਯੀਸ਼ੂ ਦੇ ਕੋਲ ਆਉਣ ਤੇ ਕੀ ਹੁੰਦਾ ਹੈ? ਆਤਮਾ ਉੱਧਾਰ ਪਾਉਂਦੀ ਆ। ਗੇਰਾਸੇਨੀਆ ਦੇ ਦੇਸ਼ 'ਚ ਜਦੋਂ ਯੀਸ਼ੂ ਗਿਆ, ਬੇੜੀ ਤੋਂ ਉਤਰਿਆ ਕਿ ਨਹੀਂ? ਦੁਸ਼ਟ ਆਤਮਾ ਨਾਲ ਜਕੜਿਆ ਹੋਇਆ ਵਿਅਕਤੀ, ਕਿਹੜੀ ਆਤਮਾ ਨਾਲ? ਜਿਹਦੇ 'ਚ ਸੈਨਾ ਸੀ, ਉਹ ਵਿਅਕਤੀ ਕਿਸ ਤਰ੍ਹਾਂ ਆਇਆ? ਦੌੜਦਾ ਹੋਇਆ ਯੀਸ਼ੂ ਦੇ ਕੋਲ ਆ ਕੇ ਮੂੰਹ ਦੇ ਭਾਰ ਡਿੱਗ ਕੇ, ਪਰਮ ਪ੍ਰਧਾਨ ਪਰਮੇਸ਼ਵਰ ਦੇ ਪੁੱਤਰ। ਯੀਸ਼ੂ ਨੇ ਕੀ ਕੀਤਾ?
ਉਹ ਜੋ ਕਬਰਾਂ ਦੇ ਵਿੱਚ ਰਹਿੰਦਾ ਸੀ, ਦੁਸ਼ਟ ਆਤਮਾ ਨਾਲ ਜਕੜਿਆ ਸੀ, ਜੋ ਵਿਗੜ ਗਿਆ ਸੀ, ਬਰਬਾਦ ਹੋ ਗਿਆ ਸੀ, ਉਸ ਨੂੰ ਵੇਖ ਕੇ ਯੀਸ਼ੂ ਨੇ ਕੀ ਕਿਹਾ? ਚੰਗਾ ਕੀਤਾ। ਉਹਦੀ ਆਤਮਾ ਦਾ ਕੀ ਕੀਤਾ? ਉੱਧਾਰ ਕਰ ਦਿੱਤਾ। ਪ੍ਰਭੂ ਦੀ ਹਜ਼ੂਰੀ 'ਚ ਆਉਣ ਤੇ ਕੀ ਮਿਲਦਾ ਹੈ? ਆਤਮਾ ਦਾ ਉੱਧਾਰ। ਇਸ ਲਈ ਭੈਣੋ ਤੇ ਭਰਾਵੋ, ਤੁਹਾਡੇ ਪਤੀ ਨੇ ਜੋ ਉੱਧਾਰ ਨਹੀਂ ਪਾਇਆ, ਉਸ ਨੂੰ ਪ੍ਰਭੂ ਦੀ ਹਜ਼ੂਰੀ 'ਚ ਲਿਆਓ। ਆਪਣੀ ਪਤਨੀ ਨੂੰ ਪ੍ਰਭੂ ਦੀ ਹਜ਼ੂਰੀ 'ਚ ਤੁਸੀਂ ਲੈ ਕੇ ਆਓ। ਆਪਣੇ ਧੀਆਂ ਪੁੱਤਰਾਂ ਨੂੰ ਤੁਸੀਂ ਪ੍ਰਭੂ ਦੀ ਹਜ਼ੂਰੀ 'ਚ ਲੈ ਕੇ ਆਓ, ਜਿਨ੍ਹਾਂ ਕੋਲ ਚੰਗਾਈ ਨਹੀਂ ਆ, ਜਿਨ੍ਹਾਂ ਦੇ ਜੀਵਨ 'ਚ ਆਸ਼ੀਸ਼ ਨਹੀਂ ਆ, ਜਿਨ੍ਹਾਂ ਕੋਲ ਬਰਕਤ ਨਹੀਂ ਆ, ਜਿਨ੍ਹਾਂ ਦੇ ਜੀਵਨ 'ਚ ਤਰੱਕੀ ਨਹੀਂ ਆ, ਜਿਨ੍ਹਾਂ ਕੋਲ ਉੱਧਾਰ ਨਹੀਂ ਆ। ਜੇ ਪ੍ਰਭੂ ਦੀ ਹਜ਼ੂਰੀ 'ਚ ਲਿਆਉਂਗੇ ਤਾਂ ਮੇਰਾ ਪ੍ਰਭੂ ਉਹਨਾਂ ਨੂੰ ਆਸ਼ੀਸ਼ ਦੇਵੇਗਾ, ਆਨੰਦ ਦੇਵੇਗਾ, ਤਰੱਕੀ ਦੇਵੇਗਾ, ਚੰਗਾਈ ਦੇਵੇਗਾ, ਆਤਮਾ ਦੇ ਉੱਧਾਰ ਨੂੰ ਉਹ ਦੇ ਦੇਵੇਗਾ। ਉਸ ਪ੍ਰਭੂ ਦੀ ਹਜ਼ੂਰੀ 'ਚ ਤੁਸੀਂ ਜੇ ਆਓਗੇ ਤਾਂ ਪਹਿਲਾਂ ਜਦੋਂ ਅਸੀਂ ਪ੍ਰਭੂ ਦੀ ਹਜ਼ੂਰੀ 'ਚ ਆ ਕੇ ਆਰਾਧਨਾ ਕਰਾਂਗੇ, ਬੋਲੋ, ਆਸ਼ੀਸ਼, ਆਨੰਦ, ਤਰੱਕੀ, ਚੰਗਾਈ, ਆਤਮਾ ਦਾ ਉੱਧਾਰ ਮਿਲੇਗਾ। ਇਸ ਲਈ ਪ੍ਰਭੂ ਦੀ ਹਜ਼ੂਰੀ 'ਚ ਜਾਣਾ ਹੈ। ਦੂਸਰਾ, ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਕੀ ਕਰਨਾ ਹੈ? ਯੈਸ, ਪ੍ਰਭੂ ਦੀ ਸਤੂਤੀ ਕਰਕੇ, ਉਸ ਦੀ ਮਹਿਮਾ ਅਤੇ ਉਸ ਦੀ ਆਰਾਧਨਾ ਕਰਕੇ ਧੰਨਵਾਦ ਦਵੋ। ਉਸ ਤੋਂ ਬਾਅਦ ਕੀ ਕਰਨਾ? ਸੁਣਨਾ ਹੈ। ਕੀ ਕਰਨਾ? ਧਿਆਨ ਦੇਣਾ ਹੈ। ਕਿਹਦੇ ਤੇ ਗੌਰ ਕਰਨਾ? ਪਰਮੇਸ਼ਵਰ ਦੇ ਵਚਨ ਤੇ ਧਿਆਨ ਦੇਣਾ ਹੈ। ਬਾਈਬਲ ਦੱਸਦੀ ਆ, ਕਹਾਉਤਾਂ ਦੀ ਕਿਤਾਬ ਚੌਥਾ ਅਧਿਆਇ 20ਵਾਂ ਵਚਨ, ਹੇ ਮੇਰੇ ਪੁੱਤਰ, ਮੇਰੇ ਵਚਨ ਧਿਆਨ ਦੇ ਨਾਲ ਸੁਣ ਅਤੇ ਆਪਣੇ ਕੰਨ ਮੇਰੀਆਂ ਗੱਲਾਂ ਤੇ ਲਾ। ਸੋ ਜਦੋਂ ਪ੍ਰਭੂ ਦੀ ਹਜ਼ੂਰੀ 'ਚ ਆਉਣਾ ਹੈ, ਪਹਿਲਾਂ ਉਸ ਦੀ ਆਰਾਧਨਾ ਕਰਨੀ ਆ ਅਤੇ ਦੂਸਰਾ ਸੁਣਨਾ ਹੈ। ਜਦੋਂ ਕਲੀਸਿਆ 'ਚ ਪਰਮੇਸ਼ਵਰ ਦਾ ਵਚਨ ਚੱਲ ਰਿਹਾ ਹੋਵੇ ਜਾਂ ਉਸ ਸਮੇਂ ਉੱਠਣਾ, ਫਿਰ ਇੱਧਰ ਉੱਧਰ ਘੁੰਮਣਾ ਪਰਮੇਸ਼ਵਰ ਦੀ ਬੇਇੱਜ਼ਤੀ ਆ। ਇਹ ਚੰਗੀ ਗੱਲ ਨਹੀਂ ਆ, ਇਹ ਬੁਰੀ ਗੱਲ ਆ, ਇਹਦੇ 'ਚ ਆਸ਼ੀਸ਼ ਨਹੀਂ ਆ। ਭਰਾਵੋ ਸੁਣੋ, ਜਦੋਂ ਵਚਨ ਦਾ ਪ੍ਰਚਾਰ ਕੀਤਾ ਜਾਂਦਾ ਹੈ ਉਹ ਬੜਾ ਕੀਮਤੀ ਸਮਾਂ ਹੁੰਦਾ ਹੈ। ਸਾਰੇ ਸਮਿਆਂ ਤੋਂ ਵੱਧ ਕੇ ਉੱਤਮ ਸਮਾਂ ਕਿਹੜਾ ਜਾਣਦੇ ਹੋ? ਜ਼ਿੰਦਗੀਆਂ ਨੂੰ ਬਦਲਣ ਵਾਲਾ, ਜ਼ਿੰਦਗੀਆਂ ਨੂੰ ਪਵਿੱਤਰ ਕਰਨ ਵਾਲਾ ਪਰਮੇਸ਼ਵਰ ਦਾ ਵਚਨ ਹੈ। ਜਦ ਵਚਨ ਦਾ ਪ੍ਰਚਾਰ ਕੀਤਾ ਜਾਵੇ ਤਾਂ ਹਰ ਇੱਕ ਭਗਤੀ ਅਤੇ ਸ਼ਰਧਾ ਦੇ ਨਾਲ ਉਸ ਵਚਨ ਨੂੰ ਆਦਰ ਦੇਵੇ। ਕਾਰਨ ਇਹ ਹੈ ਕਿ ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਵਰ ਦੇ ਨਾਲ ਸੀ, ਸ਼ਬਦ ਹੀ ਪਰਮੇਸ਼ਵਰ ਸੀ ਅਤੇ ਉਹੀ ਵਚਨ ਆਤਮਾ ਤੇ ਸੱਚਾਈ ਦੇ ਨਾਲ ਸਾਡੇ ਵਿੱਚ ਆਇਆ ਅਤੇ ਉਹੀ ਪ੍ਰਭੂ ਯੀਸ਼ੂ ਮਸੀਹ ਹੈ। ਉਹ ਯੀਸ਼ੂ ਮਸੀਹ ਰੂਪੀ ਸ਼ਬਦ ਜਦੋਂ ਅਸੀਂ ਸੁਣਦੇ ਹਾਂ ਤਾਂ ਪਰਮੇਸ਼ਵਰ ਸਾਡੇ ਵਿਚਕਾਰ ਚੱਲਦਾ ਫਿਰਦਾ ਹੈ। ਐਸਾ ਡਰ ਅਤੇ ਭਗਤੀ ਹਰ ਇੱਕ ਦੇ ਵਿੱਚ ਹੋਵੇ। ਜਦ ਪ੍ਰਭੂ ਦੀ ਹਜ਼ੂਰੀ 'ਚ ਆਉਂਦੇ ਹੋ, ਆਪਣੇ ਦੋਨਾਂ ਕੰਨਾਂ ਨੂੰ ਤੁਸੀਂ ਜ਼ਰੂਰ ਪਰਮੇਸ਼ਵਰ ਦੇ ਵਚਨ ਦੇ ਵੱਲ ਖੋਲ੍ਹ ਕੇ ਰੱਖੋ। ਪਰਮੇਸ਼ਵਰ ਦੀ ਹਜ਼ੂਰੀ ਚ ਆ ਕੇ ਵਚਨ ਨਾ ਸੁਣ ਕੇ ਇੱਧਰ ਉੱਧਰ ਵੇਖਣਾ, ਵਚਨ ਨਾ ਸੁਣ ਕੇ ਊਂਘਣਾ, ਇਹ ਠੀਕ ਗੱਲ ਨਹੀਂ ਆ। ਚੇਲਿਆਂ ਦੇ ਕਰਤੱਵ 20 ਅਧਿਆਏ 9ਵਾਂ ਵਚਨ। ਅਤੇ ਯੂਥੁਖੁਸ ਨਾਮ ਦਾ ਇੱਕ ਜਵਾਨ ਖਿੜਕੀ ਤੇ ਬੈਠਾ ਹੋਇਆ ਗੂੜ੍ਹੀ ਨੀਂਦ ਦੇ ਵਿੱਚ ਝੋਕਾ ਮਾਰ ਰਿਹਾ ਸੀ। ਵਚਨ ਦਾ ਪ੍ਰਚਾਰ ਕਰਦੇ ਸਮੇਂ ਕਿਸ ਤਰ੍ਹਾਂ ਬੈਠਣਾ ਹੈ, ਕਿਵੇਂ ਬੈਠਣਾ ਹੈ? ਸਹੀ ਤਰੀਕੇ ਦੇ ਨਾਲ ਬੈਠਣਾ ਹੈ, ਚੌਕਸ ਬੈਠਣਾ ਹੈ। ਪੈਰ ਹਿਲਾਉਂਦੇ ਹੋਏ, ਪੈਰ ਲੰਬੇ ਕਰਕੇ, ਲੱਤਾਂ ਫੈਲਾ ਕੇ ਜਿਵੇਂ ਕਿਸੇ ਦੇ ਸਿਰ ਤੇ ਰੱਖਦੀਆਂ, ਇਸ ਤਰ੍ਹਾਂ ਨਹੀਂ ਬੈਠਣਾ। ਮੈਂ ਫਿਰ ਤੋਂ ਪੁੱਛ ਰਿਹਾ ਹਾਂ ਕਿ ਵਚਨ ਦਾ ਪ੍ਰਚਾਰ ਕਰਦੇ ਸਮੇਂ ਕਿਸ ਤਰ੍ਹਾਂ ਬੈਠਣਾ ਹੈ? ਚੌਕਸ ਬੈਠਣਾ ਹੈ, ਸ਼ਾਂਤੀ ਦੇ ਨਾਲ ਬੈਠਣਾ ਹੈ। ਤੁਸੀਂ ਕੁਰਸੀ ਤੇ ਬੈਠ ਕੇ ਮੰਨ ਲਓ ਆਪਣੇ ਪੈਰਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਹਿਲਾਇਆ ਅਤੇ ਦੂਸਰਾ ਇਸ ਤਰ੍ਹਾਂ ਹਿੱਲੇਗਾ ਕਿ ਨਹੀਂ? ਹਿੱਲੇਗਾ। ਫਿਰ ਕੀ ਕਹੇਗਾ? ਬਾਬੂ ਥੋੜਾ ਠੀਕ ਤਰ੍ਹਾਂ ਬੈਠੋ, ਕਹੇਗਾ ਕਿ ਨਹੀਂ? ਕਿਉਂ ਤੁਸੀਂ ਸਹੀ ਤਰੀਕੇ ਨਾਲ ਕੁਰਸੀ ਤੇ ਬੈਠਣਾ ਹੈ ਅਤੇ ਪਰਮੇਸ਼ਵਰ ਦੇ ਵਚਨ ਨੂੰ ਸੁਣਨਾ ਹੈ। ਜੇ ਤੁਸੀਂ ਸੋਣਾ ਹੈ ਤਾਂ ਆਪਣੇ ਘਰ ਦੇ ਵਿੱਚ ਸੋਣਾ ਹੈ, ਨਾ ਕਿ ਪ੍ਰਭੂ ਦੀ ਹਜ਼ੂਰੀ ਵਿੱਚ। ਇਹ ਚੰਗੀ ਗੱਲ ਨਹੀਂ ਆ। ਸੁਣੋ, ਜਦ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਹੋ ਤਾਂ ਸੌਣ ਅਤੇ ਉਂਘਣ ਦੇ ਨਾਲ ਕੀ ਹੁੰਦਾ ਹੈ? ਪਾਸਟਰ ਜੀ, ਕੀ ਮੈਂ ਦੱਸਾਂ? ਦੱਸਦਾ ਹਾਂ। ਇੱਕ ਜਵਾਨ ਲੜਕਾ ਜਦ ਸੰਤ ਪੌਲੁਸ ਪ੍ਰਚਾਰ ਕਰ ਰਿਹਾ ਸੀ ਤਾਂ ਉਹ ਟਿਕ ਕੇ ਨਹੀਂ ਬੈਠਿਆ, ਕੁਰਸੀ ਤੇ ਨਹੀਂ ਬੈਠਿਆ, ਖਿੜਕੀ 'ਚ ਬੈਠਿਆ। ਖਿੜਕੀ 'ਚ ਬੈਠ ਕੇ ਹਾਂ ਸੌਣ ਲੱਗਾ। ਸੁਣ ਰਹੇ ਹੋ? ਤੁਸੀਂ ਸਥਿਰ ਬੈਠ ਕੇ, ਜੇ ਕੁਰਸੀ ਹੈ ਤਾਂ ਕੁਰਸੀ ਤੇ ਬੈਠ ਕੇ ਧਿਆਨ ਨਾਲ ਵਚਨ ਸੁਣੋਗੇ ਤਾਂ ਤੁਹਾਡਾ ਭਲਾ ਹੈ। ਜੇ ਇਸ ਤਰ੍ਹਾਂ ਨਹੀਂ ਕਰੋਗੇ ਤਾਂ ਖਿੜਕੀ ਤੇ ਬੈਠਿਆ, ਯਾਨੀ ਜਿੱਥੇ ਨਹੀਂ ਬੈਠਣਾ ਉੱਥੇ ਬੈਠਿਆ, ਜਿਵੇਂ ਨਹੀਂ ਬੈਠਣਾ ਉਸ ਤਰ੍ਹਾਂ ਬੈਠਿਆ। ਖਿੜਕੀ 'ਚ ਬੈਠ ਕੇ ਕੀ ਕਰ ਰਿਹਾ ਸੀ? ਉਹ ਤਾਂ ਗੂੜ੍ਹੀ ਨੀਂਦ 'ਚ ਸੋ ਰਿਹਾ ਸੀ। ਉਹ ਥੱਲੇ ਡਿੱਗਿਆ ਤੇ ਡਿੱਗ ਕੇ ਕੀ ਹੋਇਆ ਵੇਖਾਂਗੇ, ਵੇਖਾਂਗੇ। ਉਹ ਉੱਪਰ ਦੀ ਅਟਾਰੀ ਵਿੱਚੋਂ, ਕਿਹੜੀ ਅਟਾਰੀ? ਬਾਈਬਲ ਦੇ ਵਿੱਚ ਆ। ਅਤੇ ਯੂਥੁਖੁਸ ਨਾਮ ਦਾ ਇੱਕ ਜਵਾਨ ਖਿੜਕੀ 'ਚ ਬੈਠਿਆ ਹੋਇਆ ਗੂੜ੍ਹੀ ਨੀਂਦ 'ਚ। ਕਿਹੜੀ ਨੀਂਦ 'ਚ? ਗੂੜ੍ਹੀ ਨੀਂਦ ਦੇ ਵਿੱਚ ਝੋਕਾ ਮਾਰਦਾ ਰਿਹਾ। ਅਤੇ ਜਦ ਪੌਲੁਸ ਪ੍ਰਚਾਰ ਕਰਦਾ ਰਿਹਾ ਤਾਂ ਉਹ ਨੀਂਦ ਦੇ ਝਾਂਸੇ ਦੇ ਵਿੱਚ ਤੀਸਰੀ ਅਟਾਰੀ ਦੇ ਵਿੱਚੋਂ। ਜਦ ਪ੍ਰਭੂ ਦੀ ਹਜ਼ੂਰੀ 'ਚ ਆਰਾਧਨਾ ਕਰਨ ਆਉਂਦੇ ਹੋ ਤਾਂ ਕੀ ਕਰਨਾ ਹੈ? ਬੋਲੋ, ਸੁਣਨਾ ਹੈ। ਪਰਮੇਸ਼ਵਰ ਦੇ ਵਚਨ ਨੂੰ ਧਿਆਨ ਦੇ ਨਾਲ ਸੁਣਨਾ ਹੈ, ਚੌਕਸ ਹੋ ਕੇ ਸੁਣਨਾ ਹੈ। ਚੇਲਿਆਂ ਦੇ ਕਰਤੱਵ 16ਵਾਂ ਅਧਿਆਇ 14ਵਾਂ ਵਚਨ। ਲੂਦੀਆ ਨਾਮ ਦੀ ਧਰਮੀ ਔਰਤ ਕੀ ਕਰ ਰਹੀ ਸੀ? ਪੌਲੁਸ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣ ਰਹੀ ਸੀ। ਉੱਥੇ ਕਈ ਔਰਤਾਂ ਸੀ। 13ਵਾਂ ਵਚਨ, ਸਬਤ ਦੇ ਦਿਨ ਅਸੀਂ ਨਗਰ ਦੇ ਫਾਟਕ ਕੋਲ ਨਦੀ ਦੇ ਕੰਢੇ ਇਹ ਸਮਝ ਕੇ ਗਏ ਕਿ ਉੱਥੇ ਪ੍ਰਾਰਥਨਾ ਕਰਨ ਦਾ ਸਥਾਨ ਹੋਏਗਾ ਅਤੇ ਬੈਠ ਕੇ ਉਹਨਾਂ ਔਰਤਾਂ ਨੂੰ ਜੋ ਇਕੱਠੀਆਂ ਹੋਈਆਂ ਸੀ। ਪਿਆਰਿਓ, ਔਰਤਾਂ ਬਹੁਤ ਸਾਰੀਆਂ ਸੀ। ਪੌਲੁਸ ਜਦ ਵਚਨ ਨੂੰ ਧਿਆਨ ਦੇ ਨਾਲ ਸੁਣਾ ਰਿਹਾ ਸੀ, ਲੂਦੀਆ ਨਾਮ ਦੀ ਔਰਤ ਸੁਣ ਰਹੀ ਸੀ। ਤੁਆਤੀਰਾ ਨਗਰ ਦੇ ਵੈਂਜਨੀ ਰੰਗ ਦੇ ਕੱਪੜੇ ਵੇਚਣ ਵਾਲੀ ਇੱਕ ਔਰਤ ਸੁਣ ਰਹੀ ਸੀ। ਪ੍ਰਭੂ ਨੇ ਉਹਦਾ ਮਨ ਖੋਲ ਦਿੱਤਾ। ਉਹ ਪੌਲੁਸ ਦੀਆਂ ਗੱਲਾਂ ਤੇ ਚਿੱਤ ਲਾ ਕੇ, ਪਿਆਰਿਓ, ਕੀ ਲਿਖਿਆ ਹੈ? ਪੌਲੁਸ ਦੀਆਂ ਗੱਲਾਂ ਤੇ ਉਸਨੇ ਧਿਆਨ ਲਾਇਆ। ਪਹਿਲਾਂ ਉਹਨੇ ਸੁਣਿਆ। ਬਾਕੀ ਔਰਤਾਂ ਨੇ ਕੀ ਕੀਤਾ ਅਸੀਂ ਧਿਆਨ ਨਹੀਂ ਦਿੱਤਾ, ਪਰ ਇਸ ਔਰਤ ਨੇ ਕੀ ਕੀਤਾ? ਸੁਣਿਆ, ਵਚਨ ਨੂੰ ਧਿਆਨ ਦੇ ਨਾਲ ਸੁਣਿਆ। ਇਸ ਲਈ ਪਰਮੇਸ਼ਵਰ ਨੇ ਕੀ ਕੀਤਾ? ਉਸ ਦੇ ਮਨ ਨੂੰ ਖੋਲ੍ਹਿਆ। ਜਦ ਉਸ ਦਾ ਮਨ ਖੁੱਲ ਗਿਆ, ਉਹ ਉਸ ਵਚਨ ਦੇ ਪ੍ਰਤੀ ਸ਼ਰਧਾ ਅਤੇ ਭਗਤੀ ਵਿਖਾਉਣ ਲੱਗੀ। ਪਿਆਰਿਓ, ਹੁਣ ਰੇਡੀਓ ਨਹੀਂ ਆ। ਜਦੋਂ ਅਸੀਂ ਛੋਟੇ ਸੀ ਉਦੋਂ ਰੇਡੀਓ ਸੀ। ਤੁਹਾਡੇ ਵਿੱਚੋਂ ਕੋਈ ਰੇਡੀਓ ਦੇ ਜ਼ਮਾਨੇ ਦਾ ਹੈ? ਰੇਡੀਓ ਦੇ ਕਈ ਸਟੇਸ਼ਨ ਹੁੰਦੇ ਸੀ। ਇਸ ਤੋਂ ਪਹਿਲਾਂ ਤੁਹਾਡੇ ਘਰ 'ਚ ਕਦੇ ਕਿਸੇ ਦੇ ਰੇਡੀਓ ਸੀ? ਜੇ ਸੀ ਤਾਂ ਹੱਥ ਵਿਖਾਓ। ਰੇਡੀਓ ਔਨ ਕਰਦੇ ਸੀ ਨਾ, ਸਟੇਸ਼ਨ ਹੁੰਦੇ ਸੀ ਨਾ। ਸਟੇਸ਼ਨ ਹੋਣ ਤੇ ਕੀ ਕਰਦੇ ਸੀ ਤੁਸੀਂ? ਇੱਕ ਪਾਸੇ ਵੋਲੀਅਮ ਹੁੰਦਾ ਸੀ ਨਾ, ਦੂਜੇ ਪਾਸੇ ਸਟੇਸ਼ਨ ਬਦਲਣ ਦੇ ਲਈ ਬਟਨ ਹੁੰਦਾ ਸੀ। ਹਾਂ, ਅਸੀਂ ਉਸ ਬਟਨ ਦੇ ਕੋਲ ਜਾ ਕੇ ਕੀ ਕਰਦੇ ਸੀ? ਟਿਊਨ ਕਰਨਾ ਸੀ। ਕੋਲੇ ਹੀ ਇੱਕ ਹੋਰ ਸਟੇਸ਼ਨ ਹੁੰਦਾ ਸੀ ਅਤੇ ਦੂਸਰੇ ਸਟੇਸ਼ਨ ਅਤੇ ਇਸ ਸਟੇਸ਼ਨ ਦੇ ਵਿਚਕਾਰ ਮੰਨ ਲਓ ਤੁਸੀਂ ਰੱਖ ਦਿੱਤਾ, ਨਾ ਉਹ ਠੀਕ ਸੁਣੇਗਾ ਅਤੇ ਨਾ ਤੁਹਾਨੂੰ ਇਹ ਠੀਕ ਸੁਣਾਈ ਦੇਵੇਗਾ। ਉਹ ਵੀ ਠੀਕ ਸੁਣਾਈ ਨਹੀਂ ਦੇਵੇਗਾ। ਜੇ ਤੁਸੀਂ ਸਹੀ ਤਰੀਕੇ ਨਾਲ ਸੁਣਨਾ ਹੈ ਤਾਂ ਕੀ ਚਾਹੀਦਾ? ਟਿਊਨ ਚਾਹੀਦਾ। ਜੇ ਤੁਸੀਂ ਪਰਮੇਸ਼ਵਰ ਦੀ ਆਵਾਜ਼ ਸੁਣਨੀ ਹੈ ਤਾਂ ਪਰਮੇਸ਼ਵਰ ਦੇ ਸਟੇਸ਼ਨ ਵਿੱਚ ਤੁਸੀਂ ਸਹੀ ਤਰੀਕੇ ਨਾਲ ਟਿਊਨ ਹੋਣਾ ਹੈ। ਜੇ ਤੁਹਾਡਾ ਜੀਵਨ ਦੋ ਤਿੰਨ ਸਟੇਸ਼ਨਾਂ ਦੇ ਨਾਲ ਕਨੈਕਸ਼ਨ ਹੈ ਤਾਂ ਮੰਨ ਲਓ ਇਸ ਔਰਤ ਨਾਲ, ਉਸ ਔਰਤ ਨਾਲ, ਉਸ ਆਦਮੀ ਨਾਲ, ਉਹ ਆਦਮੀ ਦੇ ਨਾਲ, ਇਹਨਾਂ ਸਭ ਦੇ ਨਾਲ ਜੇ ਤੁਸੀਂ ਕਨੈਕਸ਼ਨ ਰੱਖ ਕੇ ਪ੍ਰਭੂ ਪ੍ਰਭੂ ਕਰੋਗੇ ਤਾਂ ਕੁਝ ਵੀ ਸੁਣਾਈ ਨਹੀਂ ਦੇਗਾ। ਸੁਣੋ, ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਡੇ ਜੀਵਨ 'ਚ ਜੋ ਕਵੇ ਤੁਹਾਨੂੰ ਸੁਣਾਈ ਦੇਵੇ, ਸਭ ਤੋਂ ਪਹਿਲਾਂ ਕਵਰੇਜ ਏਰੀਏ 'ਚ ਰਹਿਣਾ ਹੈ। ਜਦੋਂ ਪਰਮੇਸ਼ਵਰ ਦੇ ਵਚਨ ਨੂੰ ਧਿਆਨ ਦੇ ਨਾਲ ਸੁਣੋਗੇ ਤਾਂ ਹੀ ਤੁਹਾਡਾ ਵਿਸ਼ਵਾਸ ਵਧੇਗਾ। ਉਸ ਪਰਮੇਸ਼ਵਰ ਦੇ ਨਾਲ ਜੇ ਕਨੈਕਟ ਰਹੋਗੇ ਤਾਂ ਹੀ ਪਰਮੇਸ਼ਵਰ ਤੁਹਾਡੀ ਗੱਲ ਦਾ ਜਵਾਬ ਦੇਵੇਗਾ। ਮੇਰੇ ਨਾਲ ਹੀ ਪਰਮੇਸ਼ਵਰ ਗੱਲ ਕਰ ਰਿਹਾ ਹੈ, ਤੁਹਾਨੂੰ ਇਸ ਤਰ੍ਹਾਂ ਲੱਗੇਗਾ। ਇਸ ਲਈ ਜਦ ਪਰਮੇਸ਼ਵਰ ਦੇ ਘਰ ਆਉਂਦੇ ਹੋ, ਪਰਮੇਸ਼ਵਰ ਦੇ ਵਚਨ ਨੂੰ ਅਣਦੇਖਾ ਨਾ ਕਰੋ ਅਤੇ ਵਚਨ ਦੀ ਬੇਗੌਰੀ ਨਾ ਕਰੋ। ਸੁਣਨ ਦੀ ਕੋਸ਼ਿਸ਼ ਕਰੋ। ਜਦੋਂ ਪਰਮੇਸ਼ਵਰ ਸਾਡੇ ਨਾਲ ਗੱਲ ਕਰਦਾ, ਅਸੀਂ ਕੀ ਕਰਨਾ ਹੈ, ਕਿਵੇਂ ਸੁਣਨਾ ਹੈ, ਸਮਝ ਗਏ ਹੋ? ਤੁਹਾਨੂੰ ਸਮਝ ਆ ਗਿਆ ਨਾ ਕਿ ਇਸ ਤੋਂ ਪਹਿਲਾਂ ਕਿ ਮੈਂ ਪਰਮੇਸ਼ਵਰ ਨਾਲ ਗੱਲ ਕਰਾਂ, ਪਰਮੇਸ਼ਵਰ ਮੇਰੇ ਨਾਲ ਗੱਲ ਕਰੇ। ਇਹ ਜ਼ਰੂਰੀ ਆ, ਇਹ ਜ਼ਰੂਰੀ ਆ। ਫਿਰ ਤੋਂ ਕਹਿ ਰਿਹਾ, ਅੱਜ ਸਤੀਸ਼ ਕੁਮਾਰ ਜੋ ਕੁਝ ਵੀ ਆ ਅਤੇ ਇਹ ਸੇਵਾ ਜੋ ਕੁਝ ਵੀ ਹੈ, ਇਹ ਸਭ ਦਾ ਕਾਰਨ ਕੀ ਆ? ਮੈਂ ਪਰਮੇਸ਼ਵਰ ਨਾਲ ਗੱਲ ਕਰਦਾ ਇਹ ਨਹੀਂ, ਪਰਮੇਸ਼ਵਰ ਮੇਰੇ ਨਾਲ ਗੱਲ ਕਰਦਾ ਇਹ ਹੈ। ਇਸ ਲਈ ਕਹਿ ਰਿਹਾ, ਜਦ ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰਦਾ ਹੈ ਤਾਂ ਸੁਣਨ ਵਾਲੇ ਕੰਨ, ਗ੍ਰਹਿਣ ਕਰਨ ਦਾ ਮਨ ਚਾਹੀਦਾ। ਇਹ ਜ਼ਰੂਰੀ ਹੈ, ਇਹ ਆਸ਼ੀਸ਼ਾ, ਇਹ ਜ਼ਰੂਰੀ ਆ। ਮੈਂ ਪ੍ਰਭੂ ਦੇ ਵਿੱਚ ਬੇਨਤੀ ਕਰ ਰਿਹਾ ਹਾਂ। ਮਹਾਨ ਪਵਿੱਤਰ ਪਰਮੇਸ਼ਵਰ ਪਿਤਾ, ਇਸ ਸਮੇਂ ਹਰ ਇੱਕ ਨੂੰ ਆਸ਼ੀਸ਼ ਦੇ ਦਿਓ ਪਿਤਾ। ਕੰਮਾਂ ਕਾਰਾਂ 'ਚ ਬਰਕਤਾਂ, ਕਾਰੋਬਾਰ 'ਚ ਬਰਕਤਾਂ, ਨੌਕਰੀ 'ਚ ਆਸ਼ੀਸ਼, ਪੜ੍ਹਾਈ 'ਚ ਆਸ਼ੀਸ਼, ਪਰਿਵਾਰ 'ਚ ਆਸ਼ੀਸ਼ ਪਿਤਾ ਦੇ ਦਿਓ ਪਿਤਾ। ਦਇਆ ਕਰ ਦਿਓ, ਆਰਥਿਕ ਤੰਗੀਆਂ ਦੇ ਵਿੱਚੋਂ ਛੁਡਾਓ ਪਿਤਾ, ਕਰਜ਼ਿਆਂ ਦੇ ਵਿੱਚੋਂ ਬਾਹਰ ਕੱਢੋ ਤੁਸੀਂ, ਆਰਥਿਕ ਤੌਰ ਤੇ ਆਸ਼ੀਸ਼ ਦੇ ਦਿਓ ਪਿਤਾ। ਉਧਾਰ ਦੇਣ ਵਾਲੇ ਬਣਨਾ ਹੈ, ਮੰਗਣ ਵਾਲੇ ਦੇ ਰੂਪ 'ਚ ਅਸੀਂ ਨਹੀਂ ਰਹਿਣਾ। ਆਸ਼ੀਸ਼ ਦੇ ਦਿਓ ਪਿਤਾ, ਸਾਡੇ ਆਤਮਿਕ ਜੀਵਨ ਨੂੰ ਆਸ਼ੀਸ਼ ਦੇ ਦਿਓ ਪਿਤਾ। ਬਹੁਤ ਸਾਰੇ ਲੋਕਾਂ ਦੇ ਲਈ ਅਸੀਂ ਆਸ਼ੀਸ਼ਦਾਇਕ ਬਣ ਜਾਈਏ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੀਏ, ਅਸੀਂ ਤੁਹਾਡੀ ਮਹਿਮਾ ਕਰ ਸਕੀਏ, ਤੁਹਾਡੇ ਨਾਮ ਨੂੰ ਉੱਚਾ ਕਰ ਸਕੀਏ, ਤੁਹਾਡੇ ਪਿਆਰ ਨੂੰ ਇਸ ਸੰਸਾਰ 'ਚ ਵਿਖਾ ਸਕੀਏ, ਸਾਡੇ ਹਰ ਕੰਮ ਦੇ ਦੁਆਰਾ ਤੁਹਾਨੂੰ ਆਨੰਦ ਮਿਲ ਸਕੇ। ਪਿਤਾ, ਸਾਨੂੰ ਆਸ਼ੀਸ਼ ਦੇ ਦਿਓ, ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के नाम से सबको शलोम। मैं अपने बचपन से ही पाप में जीवन जीने का आदी हो गया था। मेरा जीवन इस तरह पूरी तरह से बिगड़ने का कारण मेरा पिता ही है।
ਭਰਾ ਹੀ ਕਹਿ ਰਿਹਾ ਹੈ, ਮੇਰੇ ਭਰਾ ਦੇ ਵਿਗੜਨ ਦਾ ਕਾਰਨ ਮੇਰਾ ਪਿਤਾ ਹੈ। ਬਾਈਬਲ ਦੱਸਦੀ ਹੈ, ਪਿਤਾ ਨੂੰ ਜੋ ਕਰਦੇ ਹੋਏ ਪੁੱਤਰ ਵੇਖਦਾ ਹੈ, ਪੁੱਤਰ ਵੀ ਉਹੀ ਕਰਦਾ ਹੈ। ਮਾਂ ਨੂੰ ਜੋ ਕਰਦੇ ਹੋਏ ਬੇਟੀ ਵੇਖਦੀ ਆ, ਬੇਟੀ ਵੀ ਉਹੀ ਕਰਦੀ ਆ। ਬਹੁਤ ਸਾਰੇ ਪਿਤਾ ਦੀ, ਬਹੁਤ ਸਾਰੇ ਮਾਤਾ ਦੀ ਇਹ ਸੋਚ ਹੈ ਕਿ ਬੇਟੇ, ਮੇਰੇ ਕਹੇ ਅਨੁਸਾਰ ਕਰ, ਜਿੱਦਾਂ ਮੈਂ ਕਰਦਾ ਉਸ ਤਰ੍ਹਾਂ ਨਾ ਕਰ। ਕਹਿਣ ਤੇ ਬੇਟਾ ਆਗਿਆ ਮੰਨੇਗਾ? ਜੇ ਪਿਤਾ ਸਿਗਰਟ ਪੀ ਰਿਹਾ ਹੈ, ਬੇਟਾ ਤੂੰ ਸਿਗਰਟ ਨਾ ਪੀਵੀਂ ਕਹਿਣ ਤੇ ਕੀ ਬੇਟਾ ਮੰਨੇਗਾ? ਪਿਤਾ ਸ਼ਰਾਬ ਪੀ ਕੇ ਬੇਟੇ ਨੂੰ ਕਵੇ ਤੂੰ ਨਾ ਪੀਵੀਂ, ਵਿਗੜ ਜਾਏਗਾ ਕਹਿਣ ਤੇ ਉਹ ਕੀ ਸੁਣੇਗਾ? ਇੱਕ ਵਾਰ ਸੋਚੋ ਪਿਤਾਓ, ਆਪਣੇ ਬੇਟੇ ਨੂੰ ਤੁਸੀਂ ਜੋ ਬਣਾਉਣਾ ਚਾਹੁੰਦੇ ਹੋ ਉਸ ਤੋਂ ਪਹਿਲਾਂ ਆਪਣੇ ਜੀਵਨ ਤੋਂ ਵਿਖਾਓ। ਜਿਸ ਤਰ੍ਹਾਂ ਮੈਂ ਮਸੀਹ ਦੇ ਵਰਗੀ ਚਾਲ ਚੱਲਦਾ ਹਾਂ, ਉਸੇ ਤਰ੍ਹਾਂ ਤੁਸੀਂ ਵੀ ਮੇਰੇ ਵਰਗੀ ਚਾਲ ਚੱਲੋ। ਯਾਨੀ ਪੌਲੁਸ ਕਹਿ ਰਿਹਾ ਹੈ, ਜੇ ਤੁਸੀਂ ਪ੍ਰਭੂ ਦੇ ਅਨੁਸਾਰ ਨਹੀਂ ਚੱਲ ਰਹੇ, ਮੇਰੇ ਅਨੁਸਾਰ ਹੀ ਚੱਲੋ। ਬਹੁਤ ਵਧੀਆ ਗੱਲ ਹੈ। ਇੱਕ ਗੱਲ ਤੁਹਾਨੂੰ ਦੱਸਾਂ, ਮੈਂ ਆਪਣੇ ਬੇਟਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਪਰਮੇਸ਼ਵਰ ਦੀ ਇੱਛਾ ਅਨੁਸਾਰ ਇੱਕ ਵੱਡੀ ਸੇਵਕਾਈ ਨਾ ਕਰ ਸਕੋ ਤਾਂ ਘੱਟੋ ਘੱਟ ਮੇਰੇ ਵਰਗੀ ਸੇਵਾ ਕਰੋ। ਇਸ ਤਰ੍ਹਾਂ ਪੂਰੇ ਮਨ ਤੋਂ ਕਹਿਣਾ ਹੈ, ਇਹ ਮੇਰੀਆਂ ਕੋਸ਼ਿਸ਼ਾਂ ਹੈ, ਇਹਦੇ ਲਈ ਹੀ ਇਹ ਮਿਹਨਤ ਹੈ, ਇਹ ਸੰਘਰਸ਼ ਹੈ। ਪਿਤਾਓ, ਤੁਸੀਂ ਕਹਿ ਸਕਦੇ ਹੋ ਆਪਣੇ ਬੇਟੇ ਨੂੰ ਵੇਖ ਕੇ, ਬੇਟੀ ਨੂੰ ਵੇਖ ਕੇ, ਮੇਰੀ ਤਰ੍ਹਾਂ ਚੱਲ ਬੇਟੇ, ਮੇਰੀ ਤਰ੍ਹਾਂ ਚੱਲ ਬੇਟੀ, ਮੇਰੀ ਤਰ੍ਹਾਂ ਪ੍ਰਾਰਥਨਾ ਕਰ, ਮੇਰੀ ਤਰ੍ਹਾਂ ਪਵਿੱਤਰ ਜੀਵਨ ਜੀਓ, ਮੇਰੀ ਤਰ੍ਹਾਂ ਆਪਣੇ ਪਰਿਵਾਰ ਨੂੰ ਬਣਾਓ, ਮੇਰੀ ਤਰ੍ਹਾਂ ਧੀਰਜ ਤੇ ਹੌਸਲੇ ਨਾਲ ਪਰਿਵਾਰ ਨੂੰ ਬਣਾਓ। ਇਸ ਤਰ੍ਹਾਂ ਕਹਿਣ ਵਾਲੀ ਮਾਂ ਤੁਸੀਂ ਹੀ ਬਣਨਾ ਹੈ। ਉਹ ਭਰਾ ਕਹਿ ਰਿਹਾ ਹੈ, ਮੇਰੇ ਵਿਗੜਨ ਦਾ ਕਾਰਨ ਮੇਰਾ ਪਿਤਾ ਹੈ। ਖਬਰਦਾਰ ਭੈਣ, ਖਬਰਦਾਰ ਭਰਾ, ਕੱਲ ਦੇ ਦਿਨ ਤੁਹਾਡੀ ਬੇਟੀ ਆਪਣੇ ਪਰਿਵਾਰ ਨੂੰ ਨਾਸ਼ ਕਰਨ ਤੋਂ ਬਾਅਦ, ਬੇਟੀ ਕਿਉਂ ਤੂੰ ਆਪਣੇ ਪਰਿਵਾਰ ਨੂੰ ਨਾਸ਼ ਕਰ ਲਿਆ? ਜੇ ਇਸ ਤਰ੍ਹਾਂ ਕਹੋਗੇ, ਸ਼ਾਇਦ ਤੁਹਾਡੀ ਬੇਟੀ ਕਵੇ, ਤੁਹਾਡੇ ਤੋਂ ਸਿੱਖ ਕੇ ਹੀ ਮੈਂ ਆਪਣੇ ਪਰਿਵਾਰ ਨੂੰ ਨਾਸ਼ ਕੀਤਾ। ਤੁਸੀਂ ਹਮੇਸ਼ਾ ਪਿਤਾ ਜੀ ਨਾਲ ਲੜਦੇ ਸੀ, ਮੈਂ ਵੀ ਪਤੀ ਨਾਲ ਲੜਨ ਲੱਗੀ। ਹਮੇਸ਼ਾ ਤੁਸੀਂ ਪਿਤਾ ਜੀ ਦਾ ਵਿਰੋਧ ਕਰਦੇ ਸੀ, ਮੈਂ ਵੀ ਵਿਰੋਧ ਕੀਤਾ। ਹਮੇਸ਼ਾ ਤੂੰ ਪੈਸਾ ਮਨਮਰਜ਼ੀ ਨਾਲ ਖਰਚਦੀ ਸੀ ਅਤੇ ਮੈਂ ਵੀ ਹੁਣ ਖਰਚਦੀ ਹਾਂ। ਸਿੱਖ ਲਿਆ। ਪਿਤਾ ਜੀ ਬਹੁਤ ਸਹਿਣਸ਼ੀਲ ਸੀ, ਧੀਰਜ ਵਾਲੇ ਸੀ, ਇਸ ਲਈ ਤੁਹਾਨੂੰ ਸਹਿੰਦੇ ਰਹੇ ਸੀ। ਮਾਂ, ਮੇਰਾ ਪਤੀ ਇਸ ਤਰ੍ਹਾਂ ਦਾ ਨਹੀਂ ਆ, ਮੈਨੂੰ ਮਾਰ ਕੇ ਹੁਣ ਘਰ ਭੇਜ ਦਿੱਤਾ। ਅੱਜ ਮੇਰੇ ਪਰਿਵਾਰ ਦੇ ਵਿਗੜਨ ਦਾ ਤੇ ਨਾਸ਼ ਹੋਣ ਦਾ ਕਾਰਨ ਮਾਂ ਤੁਸੀਂ ਹੀ ਹੋ। ਤੁਹਾਡੇ ਲੜਨ ਦਾ ਕਾਰਨ ਹੀ ਹੈ। ਜੇ ਤੁਸੀਂ ਇੱਕ ਚੰਗੀ ਮਾਂ ਹੋ ਕੇ ਜੇ ਘਰ ਨੂੰ ਚੰਗੀ ਤਰ੍ਹਾਂ ਬਣਾਇਆ ਹੁੰਦਾ ਤਾਂ ਮੈਂ ਉਸ ਨੂੰ ਵੇਖ ਕੇ ਸਿੱਖਦੀ ਅਤੇ ਆਪਣੇ ਪਰਿਵਾਰ ਨੂੰ ਵੀ ਬਣਾਉਂਦੀ। ਇਸ ਤਰ੍ਹਾਂ ਤੁਹਾਡੀ ਬੇਟੀ ਕਵੇ ਅਤੇ ਦਿਨ ਆਵੇ, ਖਬਰਦਾਰ।
ਉਸੇ ਤਰ੍ਹਾਂ ਪਿਤਾ ਤੁਹਾਨੂੰ ਵੇਖ ਕੇ ਤੁਹਾਡਾ ਬੇਟਾ ਸ਼ਰਾਬੀ ਜਾਂ ਅਵਾਰਾ ਜਾਂ ਪੇਟੂ ਜਾਂ ਫਿਰ ਆਲਸੀਆਂ ਦੀ ਤਰ੍ਹਾਂ ਜੇ ਗੈਰ ਜ਼ਿੰਮੇਦਾਰ ਹੋ ਕੇ ਚੱਲੇ ਤਾਂ, ਬੇਟਾ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ? ਤੁਹਾਡੇ ਤੋਂ ਸਿੱਖਿਆ ਪਿਤਾ ਜੀ। ਇਸ ਤਰ੍ਹਾਂ ਤੁਹਾਨੂੰ ਤੁਹਾਡੇ ਪੁੱਤਰ ਦਾ ਕਹਿਣਾ, ਪਿਤਾ ਸੁਣ ਰਹੇ ਹੋ, ਇਹ ਚੰਗਾ ਨਹੀਂ ਆ। ਹਰ ਇੱਕ ਪਿਤਾ, ਹਰ ਇੱਕ ਮਾਂ ਅੱਜ ਹੀ ਇੱਕ ਫੈਸਲਾ ਕਰੋ। ਦੱਸੋ ਕੀ ਹੈ? ਆਪਣੇ ਬੇਟੇ ਤੇ ਬੇਟਿਆਂ ਨੂੰ ਤੁਸੀਂ ਕਹਿਣਾ ਹੈ ਕਿ ਬੇਟੇ ਮੇਰੀ ਤਰ੍ਹਾਂ ਚੱਲ, ਬੇਟੇ ਮੇਰੇ ਵਰਗੀ ਚਾਲ ਚੱਲ। ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਕਹਿ ਸਕੀਏ। ਉਸ ਲੜਕੇ ਨੇ ਗਵਾਹੀ ਦਿੱਤੀ, ਮੇਰੇ ਕੋਲ ਹਰ ਬੁਰੀ ਆਦਤ ਹੈ, ਚੋਰੀਆਂ ਕਰਦਾ, ਲੁੱਟਦਾ ਹੈ, ਪੀਣ ਤੋਂ ਬਾਅਦ ਨਸ਼ੇ ਦੇ ਵਿੱਚ ਵੈਸ਼ਿਆਵਾਂ ਦੇ ਕੋਲ ਜਾਂਦਾ ਹੈ, ਮਨ ਮਰਜ਼ੀ ਕਰਦਾ ਹੈ, ਕਿਹੜੀਆਂ ਆਦਤਾਂ ਨਹੀਂ ਲੱਗੀਆਂ ਦੱਸੋ, ਵਿਗੜ ਗਿਆ, ਬਰਬਾਦ ਹੋ ਗਿਆ। ਪਿਆਰਿਓ, ਕਾਰਨ ਜਾਣਦੇ ਹੋ? ਬੁਰੀ ਸੰਗਤੀ। ਭੈਣੋ ਤੇ ਭਰਾਵੋ, ਬੁਰੀ ਸੰਗਤੀ 'ਚ ਤੁਸੀਂ ਵਿਗੜ ਜਾਓਗੇ। ਬਾਈਬਲ ਦੱਸਦੀ ਹੈ ਬੁਰੀ ਸੰਗਤੀ ਚੰਗੇ ਚਰਿੱਤਰ ਨੂੰ ਵਿਗਾੜ ਦਿੰਦੀ ਹੈ। ਕੀ ਬੁਰੇ ਮਿੱਤਰਾਂ ਨਾਲ ਘੁੰਮ ਰਹੇ ਹੋ? ਵਿਗੜੇ ਹੋਇਆਂ ਦੇ ਨਾਲ ਘੁੰਮ ਰਹੇ ਹੋ? ਤਾਂ ਫਿਰ ਸੁਣੋ, ਤੁਸੀਂ ਵੀ ਇੱਕ ਦਿਨ ਵਿਗੜ ਜਾਓਗੇ। ਇਸ ਲਈ ਜੇ ਅੱਜ ਤੁਸੀਂ ਵਿਗੜੇ ਹੋਇਆਂ ਦੇ ਨਾਲ ਘੁੰਮ ਰਹੇ ਹੋ ਜਾਂ ਉਹਨਾਂ ਨਾਲ ਜ਼ਿਆਦਾ ਸਮੇਂ ਬਿਤਾ ਰਹੇ ਹੋ, ਤੁਸੀਂ ਆਪਣੇ ਜੀਵਨ ਨੂੰ ਨਾਸ਼ ਨਾ ਕਰੋ। ਪ੍ਰਭੂ ਦੇ ਨਾਮ 'ਚ ਬੇਨਤੀ ਕਰਦਾ ਹਾਂ। ਇੰਨਾ ਵਿਗੜਿਆ ਹੋਇਆ ਵਿਅਕਤੀ ਇੱਕ ਦਿਨ YouTube live ਦੇ ਵਿੱਚ ਇਸ ਦੀਨ ਸੇਵਕ ਦੇ ਵਚਨਾਂ ਨੂੰ ਸੁਣ ਕੇ ਵਚਨ ਦੁਆਰਾ ਆਪਣੇ ਜੀਵਨ ਨੂੰ ਸਹੀ ਕਰ ਲਿਆ। ਪਾਪ 'ਚ ਜ਼ਿੰਦਗੀ ਜੀਣ ਵਾਲਾ ਵਿਅਕਤੀ ਅੱਜ ਉਹ ਪਵਿੱਤਰ ਵਿਅਕਤੀ ਬਣ ਗਿਆ ਅਤੇ ਪਵਿੱਤਰ ਪਰਮੇਸ਼ਵਰ ਦੀ ਸੇਵਾ ਕਰਨ ਵਾਲਾ ਸੇਵਕ ਬਣ ਗਿਆ। ਮੇਰੇ ਭੈਣੋ ਤੇ ਭਰਾਵੋ, ਕੀ ਮੇਰੇ ਵਰਗੇ ਪਾਪੀ ਨੂੰ ਪਰਮੇਸ਼ਵਰ ਸੁਧਾਰੇਗਾ? ਮੇਰੇ ਵਰਗੀ ਪਾਪੀ ਔਰਤ ਨੂੰ ਪਰਮੇਸ਼ਵਰ ਸੁਧਾਰੇਗਾ? ਜੇ ਐਸਾ ਸਵਾਲ ਤੁਹਾਡੇ ਮਨ ਦੇ ਵਿੱਚ ਹੈ, ਇਹਦੇ ਨਾਲੋਂ ਜ਼ਿਆਦਾ ਪਾਪੀ ਹੋਰ ਕੌਣ ਹੋਵੇਗਾ ਦੱਸੋ? ਇੱਕ ਆਦਤ ਨਹੀਂ, ਸਾਰੀਆਂ ਆਦਤਾਂ ਉਹਦੇ ਵਿੱਚ ਸੀ। ਫਿਰ ਵੀ ਪਰਮੇਸ਼ਵਰ ਨੇ ਉਸ ਨੂੰ ਕੀ ਕੀਤਾ? ਉਸ ਨੂੰ ਪਵਿੱਤਰ ਕੀਤਾ। ਕੀ ਤੁਸੀਂ ਸ਼ਰਾਬੀ ਹੋ? ਪ੍ਰਭੂ ਤੁਹਾਨੂੰ ਸੁਧਾਰ ਸਕਦੇ ਹੋ। ਕੀ ਤੁਸੀਂ ਘੁੰਮਦੇ ਹੋ? ਪ੍ਰਭੂ ਤੁਹਾਨੂੰ ਸੁਧਾਰ ਸਕਦੇ ਆ। ਕੀ ਤੁਸੀਂ ਡਰੱਗਸ ਲੈਂਦੇ ਹੋ? ਪਰਮੇਸ਼ਵਰ ਸੁਧਾਰ ਸਕਦਾ ਹੈ। ਕੀ ਤੁਸੀਂ ਝੂਠੇ ਹੋ, ਚੋਰ ਹੋ ਜਾਂ ਧੋਖੇਬਾਜ਼ ਹੋ? ਪ੍ਰਭੂ ਤੁਹਾਨੂੰ ਬਦਲ ਸਕਦਾ ਹੈ। ਉਹ ਕਹਿ ਰਿਹਾ ਹੈ, ਪ੍ਰਭੂ ਨੇ ਮੈਨੂੰ ਠੀਕ ਕੀਤਾ ਹੈ, ਪਵਿੱਤਰ ਕੀਤਾ ਹੈ, ਮੈਨੂੰ ਇੰਨਾ ਪਵਿੱਤਰ ਕੀਤਾ ਹੈ ਕਿ ਅੱਜ ਮੈਂ ਆਪਣੇ ਜਿਉਂਦੇ ਪਰਮੇਸ਼ਵਰ ਦਾ ਸੇਵਕ ਹਾਂ। ਅੱਜ ਕੋਈ ਸਾਡੇ ਵਿਚਕਾਰ ਹੈ ਇਸੇ ਰਸਤੇ ਤੇ ਚੱਲਦਾ ਹੋਵੇ ਤਾਂ ਫਿਰ ਆਪਣਾ ਜੀਵਨ ਪ੍ਰਭੂ ਨੂੰ ਦੇ ਦੇਵੋ। ਇਹੀ ਸਹੀ ਸਮੇਂ ਹੈ। ਅੱਜ ਦੇ ਦਿਨ ਮੁਕਤੀ ਦਾ ਦਿਨ ਹੈ। ਇੱਕ ਵਾਰ ਯੀਸ਼ੂ ਮਸੀਹ ਨੂੰ ਆਪਣਾ ਜੀਵਨ ਸਮਰਪਣ ਕਰਕੇ ਵੇਖੋ ਪਰਮੇਸ਼ਵਰ ਕੀ ਕਰੇਗਾ, ਤੁਹਾਨੂੰ ਸਮਝ ਆਵੇਗਾ। ਪੂਰੀ ਤਰ੍ਹਾਂ ਨਾਲ ਵਿਗੜੇ ਹੋਏ ਵਿਅਕਤੀ ਦੇ ਸੁਧਰਨ ਦਾ ਕਾਰਨ ਕੀ ਹੈ? ਵਚਨ। ਸਾਡੇ ਦੇਸ਼ ਦੇ ਇਲਾਕਿਆਂ 'ਚ ਕਰੋੜਾਂ ਲੋਕ ਹੈ, ਉਹਨਾਂ ਦੇ ਜੀਵਨ ਅਗਰ ਸੁਧਰਨੇ ਹੈ ਤਾਂ ਉਹਨਾਂ ਨੂੰ ਸੁਧਾਰਨ ਵਾਲਾ ਇੱਕ ਗ੍ਰੰਥ ਹੈ, ਬਾਈਬਲ।
ਇਸ ਪਵਿੱਤਰ ਬਾਈਬਲ ਦੇ ਵਿੱਚ ਜਿਹੜੇ ਵਚਨ ਹੈ, ਦੂਸਰਿਆਂ ਨੂੰ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਇਸ ਲਈ ਪ੍ਰਭੂ ਤੁਹਾਨੂੰ ਬੁਲਾ ਰਿਹਾ ਹੈ ਤਾਂ ਕਿ ਤੁਹਾਡੇ ਦੁਆਰਾ ਬਹੁਤਿਆਂ ਤੱਕ ਸੁਸਮਾਚਾਰ ਪਹੁੰਚਾਵੇ ਅਤੇ ਪ੍ਰਭੂ ਤੁਹਾਨੂੰ ਬਹੁਤਾਇਤ ਨਾਲ ਆਸ਼ੀਸ਼ ਦੇ ਸਕੇ।